ਹਾਂਜੀ ਦੋਸਤੋ, JJ Home sale Market ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਦੋਸਤੋ, ਬਹੁਤ ਹੀ ਸਸਤਾ ਘਰ ਲੈ ਕੇ ਤੁਹਾਡੇ ਅੱਗੇ ਅੱਜ ਹਾਜ਼ਰ ਹੋਏ ਹਾਂ ਜੀ। ਦੋਸਤੋ, ਰਾਜੋ ਮਾਜਰਾ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਧੂਰੀ ਸ਼ਹਿਰ ਲੱਗਦਾ ਜੀ ਤੇ ਜ਼ਿਲ੍ਹਾ ਸੰਗਰੂਰ ਹੈ। ਸੋ ਘਰ ਦੀ ਲੁੱਕ ਫਰੰਟ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਨਜ਼ਰ ਆ ਰਹੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਲੋਹੇ ਦਾ ਗੇਟ ਲੱਗਿਆ ਜੀ ਤਕਰੀਬਨ ਦਸ ਫੁੱਟ ਚੌੜਾ ਘਰ ਨੂੰ, ਤੇ ਸਾਹਮਣੇ ਵਿਹੜਾ ਆ ਜਾਂਦਾ ਜੀ ਘਰ ਦਾ, ਬਹੁਤ ਖੁੱਲ੍ਹਾ ਡੁੱਲਾ ਵਿਹੜਾ ਜੀ। ਦੋਸਤੋ, ਪੂਰੇ ਘਰ ਦੇ ਵਿੱਚ ਟਾਇਲ ਦਾ ਪੱਕਾ ਫਰਸ਼ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਜੀ। ਘਰ ਦੇ ਵਿੱਚ ਸਮਰਸੀਬਲ ਮੋਟਰ ਲਗਵਾਈ ਗਈ ਹੈ ਜੀ, ਪਾਣੀ ਦਾ ਪ੍ਰਬੰਧ ਪੂਰਾ ਓਕੇ ਹੈ ਜੀ ਘਰ ਦੇ ਵਿੱਚ। ਪੱਕੀਆਂ ਪੌੜੀਆਂ ਨੇ ਲੋਹੇ ਦੀਆਂ ਚੜ੍ਹਾ ਰੱਖੀਆਂ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜੀ ਖੁੱਲ੍ਹਾ ਡੁੱਲਾ ਵਿਹੜਾ ਆਉਂਦਾ ਘਰ ਦਾ, ਤੇ ਇੱਕ ਸਾਈਡ ਜੋ ਬੈੱਡਰੂਮ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ ਟਾਇਲ ਪੱਥਰ ਲਗਵਾ ਕੇ ਵਧੀਆ। ਸੋ ਖੁੱਲ੍ਹਾ ਡੁੱਲਾ ਬੈੱਡਰੂਮ ਹੈ ਜੀ ਘਰ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਘਰ ਦੇ ਵਿੱਚ ਵਧੀਆ ਰੰਗ ਰੋਗਨ ਦਾ ਕੰਮ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ, ਏਸੀ ਵੀ ਲਗਵਾ ਰੱਖਿਆ ਦੋਸਤੋ। ਸੋ ਬਹੁਤ ਘੱਟ ਡਿਮਾਂਡ ਹੈ ਜੀ ਅੱਜ ਘਰ ਦੀ। ਕਿਸੇ ਵੀ ਭੈਣ ਭਰਾ ਨੂੰ ਘਰ ਪਸੰਦ ਆਉਂਦਾ ਹੈ, ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਤੇ ਲਾਲ ਪੱਟੀ ਦੇ ਵਿੱਚ ਚੱਲ ਰਿਹਾ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਇਸ ਘਰ ਨੂੰ ਖਰੀਦ ਸਕਦੇ ਹੋ ਦੋਸਤੋ। ਸੋ ਘਰ ਦੇ ਜੋ ਜਿੰਨੀ ਵੀ ਜਾਣਕਾਰੀ ਹੈ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਪੱਕਾ ਘਰ ਹੈ ਦੋਸਤੋ, ਵਿਹੜੇ ਦੇ ਵਿੱਚ ਦੇਖੋ ਟਾਇਲ ਦਾ ਜੋ ਫਰਸ਼ ਲੱਗਿਆ ਹੋਇਆ ਜੀ। ਘਰ ਵੇਚਣਾ ਮਜਬੂਰੀ ਹੈ ਜੀ ਮਾਲਕਾਂ ਦੀ, ਜਿਸ ਕਰਕੇ ਮਾਲਕ ਇਸ ਘਰ ਨੂੰ ਸੇਲ ਕਰ ਰਹੇ ਨੇ ਦੋਸਤੋ। ਸਭ ਤੋਂ ਪਹਿਲਾਂ ਇੱਕ ਸਾਈਡ ਟਾਇਲਟ ਆ ਜਾਂਦਾ ਜੀ, ਇੱਕ ਸਾਈਡ ਬਾਥਰੂਮ ਆ ਜਾਂਦਾ ਜੀ। ਵਧੀਆ ਟਾਇਲ ਪੱਥਰ ਦਾ ਕੰਮ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਹਰ ਵਾਸ਼ ਬੇਸਿਨ ਲਗਵਾਇਆ ਗਿਆ ਜੀ। ਸੋ ਦੋਸਤੋ, ਘਰ ਦੇ ਵਿੱਚ ਜਿੰਨਾ ਵੀ ਪਾਣੀ ਦੀ ਸਪਲਾਈ ਦਾ ਕੰਮ ਹੈ ਜੀ, ਪਾਣੀ ਦੀ ਸਪਲਾਈ ਲਈ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ, ਬਿਜਲੀ ਦਾ ਮੀਟਰ ਲੱਗਿਆ ਹੋਇਆ ਜੀ। ਜਿੰਨਾ ਵੀ ਪਾਣੀ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਸਾਰਾ ਪ੍ਰੋਪਰ ਹੈ ਜੀ। ਪੱਕੀਆਂ ਪੌੜੀਆਂ ਨੇ ਦੇਖੋ ਵਿਹੜੇ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਸੋ ਘਰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕ ਘਰ ਨੂੰ ਸੇਲ ਕਰ ਰਹੇ ਨੇ। ਲੋਬੀ ਏਰੀਆ ਦੇਖੋ ਜੀ ਕਿੰਨਾ ਖੁੱਲ੍ਹਾ, ਪੱਕਾ ਫਰਸ਼ ਹੈ। ਸੋ ਸਾਹਮਣੇ ਦੋ ਬੈੱਡਰੂਮ ਨੇ ਜੀ, ਇੱਕ ਸਾਈਡ ਕਿਚਨ ਆ ਜਾਂਦਾ ਜੀ, ਓਪਨ ਕਿਚਨ ਹੈ ਲੋਬੀ ਏਰੀਏ ਦੇ ਵਿੱਚ। ਵਧੀਆ ਸੈਲਫਾਂ ਦਾ ਕੰਮ ਹੈ ਜੀ ਕਿਚਨ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ ਜੀ ਤਾਂ ਮਾਲਕਾਂ ਵੱਲੋਂ ਜੋ ਘਰ ਦਾ ਰੇਟ ਰੱਖਿਆ ਗਿਆ ਜੀ ਬਾਰਾਂ ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਿੰਡ ਰਾਜੋ ਮਾਜਰਾ ਜੀ, ਸ਼ਹਿਰ ਧੂਰੀ ਲੱਗਦਾ, ਜ਼ਿਲ੍ਹਾ ਸੰਗਰੂਰ ਹੈ ਜੀ। ਸੋ ਘਰ ਦੇ ਨੇੜੇ ਸ਼ਿਵ ਮੰਦਿਰ ਹੈ ਜੀ। ਰਾਜੋ ਮਾਜਰਾ ਤੋਂ ਪੰਜ ਕਿਲੋਮੀਟਰ ਜੋ ਦੂਰ ਧੂਰੀ ਸ਼ਹਿਰ ਰਹਿ ਜਾਂਦਾ ਦੋਸਤੋ। ਇਹ ਤਿੰਨ ਵਿਸਵੇ ਜਗ੍ਹਾ ਹੈ ਜੀ ਜਿਸ ਵਿੱਚ ਇਹ ਘਰ ਬਣਿਆ ਹੋਇਆ। ਘਰ ਨੂੰ ਜੋ ਗਲੀ ਲੱਗਦੀ ਹੈ ਜੀ ਤਕਰੀਬਨ ਦਸ ਫੁੱਟ ਚੌੜੀ ਗਲੀ ਹੈ। ਪੂਰੀ ਗਲੀ ਦੇ ਵਿੱਚ ਜੋ ਇੰਟਰਲੋਕ ਦੀ ਟਾਇਲ ਲੱਗੀ ਹੋਈ ਹੈ ਦੋਸਤੋ। ਸੋ ਗਿਆਰਾਂ ਬਾਈ ਗਿਆਰਾਂ ਦਾ ਫਰੰਟ ਦੇ ਵਿੱਚ ਕਮਰਾ ਹੈ ਜੀ। ਲੋਹੇ ਦੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਘਰ ਨੂੰ, ਪੂਰੇ ਘਰ ਦੇ ਵਿੱਚ ਪੱਕਾ ਫਰਸ਼ ਲੱਗਿਆ ਹੋਇਆ ਜੀ।
ਰਸੋਈ ਦਾ ਏਰੀਆ ਜੋ ਗਿਆਰਾਂ ਬਾਈ ਦਸ ਦਾ ਜੀ, ਜੋ ਸਾਹਮਣੇ ਦੋ ਫਰੰਟ ਦੇ ਵਿੱਚ ਕਮਰੇ ਆ ਰਹੇ ਨੇ ਜੀ, ਤੇਰਾਂ ਬਾਈ ਤੇਰਾਂ ਦੇ ਕਮਰੇ ਨੇ ਤੇ ਇੱਕ ਘਰ ਦੇ ਵਿੱਚ ਸਟੋਰ ਰੂਮ ਬਣਿਆ ਹੋਇਆ ਦੋਸਤੋ। ਤੁਸੀਂ ਚੈੱਕ ਕਰ ਲਓ ਜੀ, ਜੋ ਵਧੀਆ ਲੌਬੀ ਦਾ ਏਰੀਆ ਦੋਸਤੋ। ਗਿਆਰਾਂ ਲੱਖ ਰੁਪਈਆ ਜੋ ਮਾਲਕਾਂ ਨੇ ਘਰ ਦੀ ਡਿਮਾਂਡ ਰੱਖੀ ਹੈ ਜੀ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ ਜੀ, ਤਾਂ ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਘਰ ਖਰੀਦਣ ਦੇ ਲਈ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਦੋਸਤੋ, ਸਕਰੀਨ ਤੇ ਚੱਲ ਰਿਹਾ ਜੀ। ਸੋ ਤੁਸੀਂ ਗੱਲਬਾਤ ਮਾਲਕਾਂ ਨਾਲ ਕਰ ਸਕਦੇ ਹੋ ਜੀ। ਗਿਆਰਾਂ ਲੱਖ ਦੇ ਵਿੱਚ ਵੀ ਤੁਹਾਡਾ ਜੋ ਮਾਣ ਤਾਣ ਆ, ਮੌਕੇ ਦੇ ਉੱਪਰ ਵਾਧ ਘਾਟ ਹੈ, ਕਰ ਦਿੱਤੀ ਜਾਵੇਗੀ। ਸੋ ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਆਪਣਾ ਜੋ WhatsApp number ਹੈ, ਸਕਰੀਨ ਦੀ ਫਰੰਟ ਸਾਈਡ ਚੱਲ ਰਿਹਾ ਦੋਸਤੋ। ਅਗਰ ਤੁਸੀਂ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਜੀ, ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਸਾਨੂੰ WhatsApp ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਤੇ ਤੁਸੀਂ ਆਪਣੇ ਘਰ ਦੀ ਡਿਟੇਲ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਦੋਸਤੋ। ਸੋ ਘਰ ਦੀ ਛੱਤ ਪੱਕੀ ਹੈ ਜੀ। ਲੁੱਕ ਕੁਝ ਇਸ ਤਰ੍ਹਾਂ ਦੀ ਨਜ਼ਰ ਆ ਰਹੀ ਹੈ ਉੱਪਰੋਂ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਵਧੀਆ ਜੰਗਲਿਆਂ ਦਾ ਕੰਮ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਘਰ ਖਰੀਦਣ ਦੇ ਲਈ ਲਾਲ ਪੱਟੀ ਦੇ ਵਿੱਚ ਮਾਲਕਾਂ ਦਾ ਨੰਬਰ ਚੱਲ ਰਿਹਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।